ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ ਸੱਤ ਟਰੈਕਟਰ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਸੱਤਾਂ ਟਰੈਕਟਰਾਂ ਦੇ ਵਿੱਚੋਂ ਕਿਸੇ ਨੇ ਕੋਈ ਵੀ ਟਰੈਕਟਰ ਖਰੀਦਣਾ ਹੁੰਦਾ ਤੇ ਬਾਈਆਂ ਟਰੈਕਟਰਾਂ ਦਾ ਨੰਬਰ ਹੁੰਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕਿਸੇ ਵੀ ਵੀਰ ਭਰਾ ਨੇ ਟਰੈ- ਕੋਈ ਵੀ ਮਸ਼ੀਨਰੀ ਵੇਚਣੀ ਆ ਤੇ ਉਹਦੀ ਮਸ਼ੀਨਰੀ ਦੀ ਆਪਾਂ ਵੀਡੀਓ ਫ੍ਰੀ ਪਾਉਣੇ ਆ ਬਾਈ। ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਰੈਕਟਰ ਵਾਲੇ ਦਾ ਨੰਬਰ ਆ। ਉੱਪਰਲੇ ਨੰਬਰ ਤੇ ਵੀਡੀਓ ਬਣਾ ਕੇ ਭੇਜ ਦਿਆ ਕਰੋ ਮਿੰਟ ਡੇਢ ਮਿੰਟ ਦੀ, ਫੋਟੋਆਂ ਨਾ ਹੀ ਭੇਜਿਆ ਕਰੋ ਬਾਈ ਵੀਡੀਓ। ਆ ਵੀ ਟਰੈਕਟਰ ਦੀ ਵੀਡੀਓ ਭੇਜੀ ਆ ਬਾਈ ਨੇ, ਬਹੁਤ ਵਧੀਆ ਅੱਠ ਸੌ ਪਚਵੰਜਾ। ਇਦੋਂ ਪਿੱਛੇ ਇੱਕ ਟਰੈਕਟਰ, ਚਾਰ ਪੰਜ ਟਰੈਕਟਰ ਦੀਆਂ ਵੀਡੀਓ ਭੇਜੀਆਂ ਅੱਜ, ਬਹੁਤ ਵਧੀਆ। ਵੀਡੀਓ 'ਚ ਸਾਰਾ ਟਰੈਕਟਰ ਦਿਖ ਜਾਂਦਾ ਬਾਈ, ਕੋਈ ਵੀ ਮਸ਼ੀਨਰੀ ਸਾਰੀ ਦਿਖ ਜਾਂਦੀ ਆ ਤੇ ਫੋਟੋਆਂ ਨਾਲ ਉਹ ਗੱਲ ਨਹੀਂ ਬਣਦੀ। ਬਹੁਤ ਲਾਂਭੇ ਆਉਂਦੇ ਫੋਟੋਆਂ ਦੇ ਵੀ ਬਾਈ, ਫੋਟੋਆਂ ਤੇ ਇੱਕ ਹੋਰ ਵਿਖਾ ਦਿੰਦੇ ਨੇ, ਜਦੋਂ ਗਾਂਹ ਜਾ ਕੇ ਦੇਖਦੇ ਆ ਉਦੋਂ ਅੱਧੇ ਹੀ ਨਿਬੜਦਾ। ਇਹੋ ਜਿਹੇ ਭਾਈ ਵੀਰ ਭਰਾਵਾਂ ਨੇ ਕਈਆਂ ਨੇ ਫੋਨ ਲਾ ਲਾ ਦੱਸਿਆ ਆਪਾਂ ਨੂੰ। ਤੇ ਇਹਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ। ਕੋਈ ਵੀ ਤੁਸੀਂ ਖੇਤੀਬਾੜੀ ਦਾ ਕਿਸੇ ਭਰਾ ਨੇ ਕੋਈ ਵੀ ਸੰਦਾ ਵੇਚਣਾ, ਉਹਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ, ਤੇ ਆਪਾਂ ਆਪਣੇ ਚੈਨਲ Buta Kotli ਤੇ ਚਲਾ ਦਿਆ ਕਰਾਂਗੇ ਤੇ ਫਿਰ ਹੀ ਆਪਾਂ ਤੁਹਾਡੀ ਵੀਡੀਓ ਪਾਇਆ ਕਰਾਂਗੇ। ਕਿਸੇ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਤੇ ਆਪਾਂ ਨੂੰ ਉੱਪਰਲਾ ਨੰਬਰ ਲੱਗਿਆ ਮੇਰਾ, ਉੱਪਰਲੇ ਨੰਬਰ ਤੇ WhatsApp ਕਰ ਦਿਆ ਕਰੋ ਵੀਡੀਓ ਬਣਾ ਕੇ ਤੇ ਸਾਰਾ ਆਪਦਾ ਐਡਰੈਸ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਕਿਹੜਾ ਮਾਡਲ ਆ, ਟਰੈਕਟਰ ਆ, ਟਰਾਲੀ ਆ, ਸਾਰਾ ਕੁਝ ਲਿਖ ਦਿਆ ਕਰੋ ਬਾਈ। ਕਿੰਨੇ ਪੈਸੇ ਲੈਣੇ ਉਹ ਵੀ ਲਿਖ ਦਿਆ ਕਰੋ। ਤੇ ਆਹ ਟਰੈਕਟਰ ਸਾਰੇ ਭਰਾ ਦੇਖ ਲਓ। ਕਿਸੇ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਦਸ ਮਾਡਲ ਆ ਤੇ ਪੰਜਾਬ ਨੰਬਰ ਆ। ਦੋ ਹਜ਼ਾਰ ਦਸ ਮਾਡਲ ਆ ਬਾਈ, ਪੰਜਾਬ ਨੰਬਰ ਆ, ਚਾਰੇ ਟਾਇਰ ਨਵੇਂ ਆ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਅੱਠ ਸੌ ਪਚਵੰਜਾ ਤੇ ਬਾਈ ਕਹਿੰਦਾ ਤਿੰਨ ਕੁ ਲੱਖ ਦੇ ਆਸੇ-ਪਾਸੇ ਮੈਂ ਟਰੈਕਟਰ ਦੇਵਾਂਗਾ ਬਾਈ। ਤੇ ਬਾਈ ਦਾ ਐਡਰੈਸ ਆ ਪਿੰਡ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਕੋਟਲੀ ਪਿੰਡ ਖੜਾ ਬਈ ਟਰੈਕਟਰ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਅੱਠ ਸੌ ਪਚਵੰਜਾ ਤੇ ਬਾਈ ਕਹਿੰਦਾ ਤਿੰਨ ਕੁ ਲੱਖ ਦੇ ਆਸੇ-ਪਾਸੇ ਮੈਂ ਟਰੈਕਟਰ ਦੇਵਾਂਗਾ। ਸਾਰੇ ਪਾਸੋਂ ਮੇਰਾ ਟਰੈਕਟਰ ਓਕੇ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਤੇ ਟਰੈਕਟਰ ਮੇਰਾ ਸਾਰੇ ਪਾਸੋਂ ਓਕੇ ਆ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸੋਨਾਲੀਕਾ ਪੰਜਾਹ ਦਾ, ਸਾਰੇ ਭਰਾ ਵੇਖ ਲਓ ਬਾਈ। ਕਿਸੇ ਵੀਰ ਭਰਾ ਨੇ ਬਈ ਸੋਨਾਲੀਕਾ ਟਰੈਕਟਰ ਪੰਜਾਹ ਦਾ ਲੈਣਾ ਹੋਵੇ ਤੇ ਉੱਨੀ ਸੌ ਨੜਿਨਵੇਂ ਮਾਡਲ ਆ ਤੇ ਨੰਬਰ ਵੈਸਟ ਬੰਗਾਲ ਦਾ ਨੰਬਰ ਬਾਈ, ਵੈਸਟ ਬੰਗਾਲ ਦਾ ਨੰਬਰ ਆ। ਤੇ ਬਾਈ ਕਹਿੰਦਾ ਕਾਪੀ ਹੈਗੀ ਆ, ਐਫੀਡੇਵਿਟ ਮੇਰੇ ਕੋਲੇ ਹੈਗਾ, ਸਾਰੇ ਪਾਸੋਂ ਟਰੈਕਟਰ ਦੇ ਕਾਗਜ਼ ਪੱਤਰ ਪੂਰੇ ਆ ਬਾਈ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਪਿਛਲੇ ਟਾਇਰ ਪੈਂਤੀ ਚਾਲੀ ਪੈਸੇ ਆ ਤੇ ਮੂਹਰਲੇ ਵੀਹ ਪੱਚੀ ਪੈਸੇ ਟਾਇਰ ਬਾਈ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਸੋਨਾਲੀਕਾ ਪੰਜਾਹ ਦਾ ਤੇ ਬਾਈ ਕਹਿੰਦਾ ਇੱਕ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਹਿਸਾਬ ਦੇਖ ਲਓ ਵੀ ਕਿਸੇ ਭਰਾ ਨੇ ਬਈ ਹਿਸਾਬ ਜਿਹਦੇ ਪੈਸਿਆਂ ਟਰੈਕਟਰ ਆ, ਬਾਈ ਕਹਿੰਦਾ ਇੱਕ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ। ਤੇ ਬਾਈ ਦਾ ਐਡਰੈਸ ਆ ਖੋਸ ਖੋਸੇ ਪਾਂਡੋ, ਖੋਸੇ ਪਾਂਡੋ ਮੋਗੇ ਕੋਲੇ ਆ ਬਾਈ ਪਿੰਡ ਇਹ। ਚਾਰ ਖੋਸੇ ਪੈਂਦੇ ਆ ਮੋਗੇ ਕੋਲੇ, ਉੱਥੇ ਆ ਬਾਈ, ਸਾਰੇ ਭਰਾ ਹੀ ਜਾਣਦੇ ਆ। ਚਾਰ ਮੋਗੇ ਕੋਲੇ ਖੋਸੇ ਮਸ਼ਹੂਰ ਆ ਬਾਈ, ਖੋਸੇ ਪਾਂਡੋ ਪਿੰਡ ਆ ਬਾਈ ਦਾ, ਉੱਥੇ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫੋਰਡ ਛੱਤੀ ਸੌ, ਸਾਰੇ ਵੀਰ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਛੱਤੀ ਸੌ ਫੋਰਡ ਟਰੈਕਟਰ ਲੈਣਾ ਹੋਵੇ ਤੇ ਉੱਨੀ ਸੌ ਬਾਨਵੇਂ ਮਾਡਲ ਆ ਤੇ ਹਰਿਆਣਾ ਨੰਬਰ ਆ। ਉੱਨੀ ਸੌ ਬਾਨਵੇਂ ਮਾਡਲ ਆ ਬਾਈ, ਹਰਿਆਣਾ ਨੰਬਰ ਆ। ਮਗਰਲੇ ਟਾਇਰ ਪੰਤਾਲੀ ਕੁ ਪੈਸੇ ਆ ਤੇ ਮੂਹਰਲੇ ਬਈ ਜਮਾਂ ਨਵੇਂ ਆ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਫੋਰਡ ਲੈਣਾ ਹੋਵੇ ਛੱਤੀ ਸੌ ਤੇ ਪਿੰਡ ਥਾਂਦੇ ਵਾਲਾ, ਪਿੰਡ ਬਈ ਥਾਂਦੇ ਵਾਲੇ ਟਰੈਕਟਰ ਖੜਾ। ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਨਾਲ ਹੀ ਪਿੰਡ ਆ ਬਾਈ ਥਾਂਦੇ ਵਾਲਾ, ਉੱਥੇ ਟਰੈਕਟਰ ਖੜਾ ਬਾਈ ਦੇ ਘਰੇ। ਬਾਈ ਕਹਿੰਦਾ ਸਾਰੇ ਪਾਸੇ ਮੇਰਾ ਫੋਰਡ ਟਰੈਕਟਰ ਓਕੇ ਆ ਬਾਈ। ਕਿਸੇ ਵੀਰ ਭਰਾ ਨੇ ਬਈ ਫੋਰਡ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਤੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇ ਦੂੰਗਾ। ਸਾਰਾ ਟਰੈਕਟਰ ਮੇਰਾ ਰੀਜਨਲ ਆ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਫੋਰਡ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਜੌਹਨਡੀਅਰ, ਸਾਰੇ ਵੀਰ ਭਰਾ ਦੇਖ ਲਓ ਬਾਈ। ਕਿਸੇ ਵੀ ਭਰਾ ਨੇ ਬਈ ਜੌਹਨਡੀਅਰ ਲੈਣਾ ਹੋਵੇ ਤੇ ਜੌਹਨਡੀਅਰ ਪੰਜਾਹ ਪੰਜਾਹ ਟਰੈਕਟਰ ਆ ਬਾਈ ਤੇ ਦੋ ਹਜ਼ਾਰ ਬਾਰਾਂ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਨਵੇਂ ਆ ਜੌਹਨਡੀਅਰ ਦੇ। ਸਾਰੇ ਭਰਾ ਦੇਖ ਲਓ ਵੀ ਜੌਹਨਡੀਅਰ ਬਾਈ ਨੇ ਵੀਡੀਓ ਆਪਦੇ ਘਰੋਂ ਬਣਾ ਕੇ ਭੇਜੀ ਆ, ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਆ। ਸ ਕਿਸੇ ਵੀ ਭਰਾ ਨੇ ਖੇਤੀਬਾੜੀ ਦਾ ਸੰਦ ਵੇਚਣਾ ਹੁੰਦਾ ਤੇ ਐਂ ਬਾਈ ਵੀਡੀਓ ਬਣਾ ਕੇ ਦੇ ਦਿਆ ਕਰੋ। ਵੀਡੀਓ ਸਾਰੇ ਮਸ਼ੀਨਰੀ ਦਿਖ ਜਾਂਦੀ ਹੈ, ਜਿਵੇਂ ਆ ਬਾਈ ਦਾ ਟਾਇਰ ਸਾਰਾ ਵਧੀਆ ਦਿਸੀ ਜਾਂਦਾ। ਕਈ ਫੋਟੋਆਂ ਭੇਜਦੇ, ਫੋਟੋਆਂ ਨਾਲ ਉਹ ਗੱਲ ਨਹੀਂ ਬਣਦੀ। ਇਹ ਵੀਡੀਓ ਬਣਾ ਕੇ ਦੇ ਦਿਆ ਕਰੋ ਤੇ ਆਪਾਂ Buta Kotli ਚੈਨਲ ਤੇ ਚਲਾਇਆ ਕਰਾਂਗੇ ਤੁਹਾਡੀ ਵੀਡੀਓ ਤੇ ਫਿਰ ਹੀ ਆਪਾਂ ਵੀਡੀਓ ਪਾਉਣੇ ਆ। ਤੇ ਆਹ ਟਰੈਕਟਰ ਬਈ ਜੌਹਨਡੀਅਰ ਕਿਸੇ ਵੀ ਭਰਾ ਨੇ ਲੈਣਾ ਹੋਵੇ ਪੰਜਾਹ ਪੰਜਾਹ ਤੇ ਏਰੀਆ ਬਾਘਾ ਪੁਰਾਣਾ ਏਰੀਆ ਬਾਈ, ਬਾਘਾ ਪੁਰਾਣਾ ਏਰੀਆ ਟਰੈਕਟਰ ਖੜਾ ਜੌਹਨਡੀਅਰ ਪੰਜਾਹ ਪੰਜਾਹ ਤੇ ਬਾਈ ਕਹਿੰਦਾ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸੋਨਾਲੀਕਾ ਟਰੈਕਟਰ ਪੰਜਾਹ ਦਾ ਲੈਣਾ ਹੋਵੇ ਤੇ ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਵੀ ਟਰੈਕਟਰ ਸੋਨਾਲੀਕਾ ਪੰਜਾਹ ਦਾ ਟਰੈਕਟਰ ਲੈਣਾ ਹੋਵੇ ਤੇ ਦੋ ਹਜ਼ਾਰ ਪੰਜ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਪੰਜਾਹ ਕੁ ਪੈਸੇ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਓਕੇ ਆ ਬਾਈ। ਤੇ ਏਰੀਆ ਮਲੇਰਕੋਟਲਾ ਏਰੀਆ ਬਾਈ, ਮਲੇਰਕੋਟਲੇ ਏਰੀਏ ਟਰੈਕਟਰ ਖੜਾ ਤੇ ਬਾਈ ਕਹਿੰਦਾ ਦੋ ਲੱਖ ਤੇ ਪੰਦਰਾਂ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਾਓ ਬਾਈ। ਟਰੈਕਟਰ ਸਾਰੇ ਪਾਸਿਓਂ ਵਧੀਆ ਬਾਈ। ਕਿਸੇ ਭਰਾ ਨੇ ਵੀ ਲੈਣਾ ਹੋਵੇ ਟਰੈਕਟਰ ਸੋਨਾਲੀਕਾ ਪੰਜਾਹ ਦਾ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਛੱਤੀ ਤੀਹ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਛੱਤੀ ਤੀਹ ਲੈਣਾ ਹੋਵੇ ਤੇ ਦੋ ਹਜ਼ਾਰ ਉੱਨੀ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਛੱਤੀ ਤੀਹ, ਤੇ ਬਾਈ ਕਹਿੰਦਾ ਪੂਰਾ ਵਧੀਆ ਟਰੈਕਟਰ ਆ ਬਾਈ, ਸਾਰੇ ਪਾਸੇ ਛੱਤੀ ਤੀਹ ਜਮਾਂ ਨਵੀਆਂ ਕੰਡੀਸ਼ਨ 'ਚ ਟਰੈਕਟਰ ਖੜਾ ਛੱਤੀ ਤੀਹ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਛੱਤੀ ਤੀਹ ਤੇ ਪਿੰਡ ਚੋਟੀਆਂ, ਪਿੰਡ ਬਾਈ ਚੋਟੀਆਂ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਅੱਠ ਲੱਖ ਦੀ ਰੇਂਜ 'ਚ ਟਰੈਕਟਰ ਮੈਂ ਦੇਊਂਗਾ, ਜਮਾਂ ਨਵਾਂ ਹੀ ਟਰੈਕਟਰ ਆ ਬਾਈ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਮੈਸੀ, ਸਾਰੇ ਭਰਾ ਦੇਖ ਲਓ ਬਾਈ, ਮੈਸੀ ਟਰੈਕਟਰ ਬਵੰਜਾ ਪੰਤਾਲੀ ਟਰੈਕਟਰ ਆ ਬਾਈ, ਮੈਸੀ ਬਵੰਜਾ ਪੰਤਾਲੀ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤੇ ਦੋ ਹਜ਼ਾਰ ਅੱਠ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਨਵੇਂ ਆ ਟਰੈਕਟਰ ਦੇ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੇ ਮੇਰਾ ਟਰੈਕਟਰ ਓਕੇ ਆ ਬਾਈ। ਤੇ ਏਰੀਆ ਫਰੀਦਕੋਟ ਏਰੀਆ ਬਾਈ, ਫਰੀਦਕੋਟ ਏਰੀਏ ਟਰੈਕਟਰ ਖੜਾ ਬਵੰਜਾ ਪੰਤਾਲੀ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਤੇ ਪੰਦਰਾਂ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਾਓ ਬਾਈ, ਸਾਰੇ ਪਾਸੋਂ ਟਰੈਕਟਰ ਮੇਰਾ ਓਕੇ ਆ ਬਾਈ ਮੈਸੀ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਮੈਸੀ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਅੱਜ ਆਪਣੇ ਕੋਲੇ ਸੱਤ ਵੀਡੀਓ ਸੀ ਟਰੈਕਟਰਾਂ ਦੀਆਂ, ਸੱਤ ਟਰੈਕਟਰ ਵਿਕਾਊ ਸੀ ਤੇ ਸੱਤੇ ਆਪਾਂ ਦਿਖਾਤੇ ਆ। ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਖੇਤੀਬਾੜੀ ਸੰਦਾਂ ਦੀਆਂ, ਟਰੈਕਟਰਾਂ ਦੀਆਂ, ਟਰਾਲੀਆਂ ਦੀਆਂ, ਕਿਸੇ ਵੀ ਮਸ਼ੀਨਰੀ ਦੀਆਂ ਭਰਾਵਾਂ ਨੇ ਭੇਜੀਆਂ ਤੇ ਆਪਾਂ ਸਾਰੀਆਂ ਕੱਲ ਨੂੰ ਦਿਖਾਵਾਂਗੇ। ਤੇ ਅੱਜ ਦੀਆਂ ਆਪਣੇ ਕੋਲੇ ਸੱਤ ਸੀ ਤੇ ਆਪਾਂ ਸੱਤੇ ਦਿਖਾਤੀਆਂ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।